ਇਕੱਠ ਹੋਣ ਵਾਲਾ ਹੈ। ਕਹਿੰਦੇ ਉਹ ਦਿਨ ਚੜ੍ਹਿਆ ਇੱਕ ਵਿਸਾਖ ਦਾ, ਅੱਜ ਦਾ ਦਿਨ ਸੀ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਆਨੰਦਾਂ ਦੀ ਪੁਰੀ ਸ਼ਿਰਕਤ ਕਰਦੀਆਂ ਨੇ। ਬਹੁਤ ਵੱਡਾ ਪੰਡਾਲ ਲੱਗਿਆ ਹੈ, ਉੱਚਾ ਚਬੂਤਰਾ ਬਣਿਆ ਹੋਇਆ ਹੈ, ਤਿੰਨਾਂ ਲੋਕਾਂ ਦਾ ਖਸਮ ਤਖਤ ਤੇ ਗੁਰੂ ਗੋਬਿੰਦ ਸਿੰਘ ਬੈਠਾ ਹੋਇਆ ਹੈ। ਬਹੁਤ ਇਤਿਹਾਸਕਾਰਾਂ ਨੇ ਖੰਡੇ ਦੀ ਪੌਲ ਨੂੰ ਪ੍ਰਫੁੱਲਤ ਕਰਨ ਵਾਲਾ ਇਤਿਹਾਸ ਲਿਖਿਆ ਕੁਝ ਸਮਾਂ ਬਾਅਦਾਂ। ਮੈਂ ਅੱਜ ਉਸ ਇਤਿਹਾਸਕਾਰ ਨਾਲ ਤੁਹਾਨੂੰ ਰੂਬਰੂ ਕਰਵਾਵਾਂਗਾ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਹਜ਼ੂਰੀ ਵਿੱਚ ਇਹ ਕੌਤਕ ਵੇਖ ਰਿਹਾ ਸੀ। ਅਬੁਲ ਤੁਰਾਨੀ ਨਾਮ ਹੈ, ਇਹ ਬ੍ਰਾਹਮਣ ਸੀ। ਤੁਰਕਾਂ ਵੱਲੋਂ ਇਹਨੂੰ ਜ਼ਬਰਨ ਮੁਸਲਮਾਨ ਕੀਤਾ ਗਿਆ ਸੀ। ਗੁਰੂ ਗੋਬਿੰਦ ਸਿੰਘ ਦੀ ਆਨੰਦਾਂ ਦੀ ਪੁਰੀ ਅੰਦਰ ਜਾਸੂਸ ਦੀ ਜੌਬ ਕਰਦਾ ਹੈ, ਡਿਊਟੀ ਕਰਦਾ ਹੈ। ਔਰੰਗਜ਼ੇਬ ਦਾ ਭੇਜਿਆ ਹੋਇਆ ਕਰਿੰਦਾ ਹੈ। ਤਕਰੀਬਨ ਡੇਢ ਤੋਂ ਦੋ ਸਾਲ ਇਸ ਬੰਦੇ ਨੇ ਜਾਸੂਸੀ ਕੀਤੀ। ਰੋਜ਼ ਹੀ ਡਾਇਰੀ ਲਿਖਣੀ, ਰਿਪੋਰਟ ਲਿਖਣੀ ਔਰ ਔਰੰਗਜ਼ੇਬ ਤਾਈਂ ਪਹੁੰਚਦੀ ਕਰਨੀ। ਡਾਕਟਰ ਭਾਈ ਵੀਰ ਸਿੰਘ ਮਹਾਪੁਰਸ਼ ਵੀ ਹੋਏ ਨੇ, ਕਵੀ ਵੀ ਹੋਏ ਨੇ। ਉਹਨਾਂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਦੀ ਉਸਤਤੀ ਵਿੱਚ ਲਿਖਿਆ ਦਸ਼ਮੇਸ਼ ਚਮਤਕਾਰ ਪੜ੍ਹਿਓ ਤੇ ਤੁਹਾਨੂੰ ਉਹਦੇ ਵਿੱਚੋਂ ਸਮਝ ਲੱਗੇਗੀ ਵੀ ਡੇਢ ਦੋ ਸਾਲ ਅਬੁਲ ਤੁਰਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ ਵਿੱਚ ਜਾਸੂਸ ਬਣ ਕੇ ਰਿਹਾ ਹੈ। ਇਸੇ ਤਰ੍ਹਾਂ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਵਾਰ ਬਹੁਤ ਮਹਾਨ ਵਿਦਵਾਨ ਭਾਈ ਜਗੀਰ ਸਿੰਘ ਜੀ ਮਸਤ, ਜੋ ਕਵੀਸ਼ਰ ਨੇ ਨਿਊਯਾਰਕ ਰਹਿੰਦੇ ਸਨ, ਉਹਨਾਂ ਨੂੰ ਇਹ ਬਚਨ ਕੀਤਾ, ਕਵੀਸ਼ਰ ਜੀ, ਅਬੁਲ ਤੁਰਾਨੀ ਦੀ ਜਿਹੜੀ ਲਿਖਤ ਹੈ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲੇ ਪਈ ਹੋਈ ਹੈ, ਵਾਚ ਕੇ ਆਓ, ਹੋ ਸਕੇ ਤੇ ਉਹ ਲੱਥਾ ਕਰ ਲਿਆਓ, ਉਰਦੂ ਦੀ ਲਿਖਤ ਹੈ, ਸੰਗਤ ਵਿੱਚ ਪ੍ਰਚਲਿਤ ਕਰਾਂਗੇ। ਜਦੋਂ ਕਵੀਸ਼ਰ ਸਾਹਿਬ ਗਏ, ਉਹ ਲਾਇਬ੍ਰੇਰੀ ਵਾਲਿਆਂ ਲਿਖਤ ਦਿਖਾ ਦਿੱਤੀ, ਪਰ ਉਦੋਂ ਲੱਥਾ ਨਹੀਂ ਕਰਨ ਦਿੱਤਾ। ਅੱਜ ਕੱਲ੍ਹ ਉਹਦਾ ਲੱਥਾ ਸੰਗਤ ਦੇ ਵਿੱਚ ਆਮ ਪ੍ਰਚਲਿਤ ਹੈ, ਕਿਸੇ ਨੂੰ ਲੋੜ ਹੋਵੇ ਤੇ ਮੈਨੂੰ ਫੋਨ ਕਰ ਸਕਦਾ। ਪੰਜਾਬੀ ਦੇ ਵਿੱਚ ਉਹ ਲੱਥਾ ਹੈ, ਮੈਂ ਉਹਨੂੰ WhatsApp ਕਰ ਦਵਾਂਗਾ। ਖੈਰ, ਇਹ ਜਿਹੜਾ ਅਬੁਲ ਤੁਰਾਨੀ ਹੈ, ਇਹ ਗੁਰੂ ਦਰਬਾਰ 'ਚ ਭੇਖ ਫਿਰ ਬ੍ਰਾਹਮਣ ਦਾ ਧਾਰ ਕੇ ਹੀ ਰਹਿੰਦਾ ਹੈ ਤੇ ਮਹਾਰਾਜ ਦੇ ਬਾਗ ਦੇ ਮਾਲੀ ਭਾਈ ਗੁਲਾਬੇ ਦੇ ਘਰ ਇਹਦੀ ਰਹਾਇਸ਼ ਹੈ। ਇਹ ਇੱਕ ਵਿਸਾਖ ਬਾਬਤ ਇਤਿਹਾਸ ਲਿਖਦਾ ਹੈ, ਕਹਿੰਦਾ ਜਦੋਂ ਕਾਫਰਾਂ ਦੇ ਗੁਰੂ ਗੋਬਿੰਦ ਰਾਏ ਨੇ ਚਬੂਤਰੇ ਦੇ ਉੱਤੇ ਖਲੋਣਾ ਕੀਤਾ ਤੇ ਕਹਿੰਦਾ ਮੈਂ ਧਿਆਨ ਮਾਰਿਆ, ਦਿੱਲੀ ਦਰਬਾਰ ਜੋ ਬਹੁਤ ਵੱਡਾ ਤਖਤ ਹੈ, ਮੁਗਲਿਆ ਸਲਤਨਤ ਦਾ ਇੱਕ ਹਿੱਸਾ ਹੈ, ਇਹ ਸਰਦਾਰ ਤਖਤ ਪ੍ਰਫੁੱਲਤ ਨੇ ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ। ਅੱਜ ਉਹਨਾਂ ਚੌਹਾਂ ਤਖਤਾਂ ਦੀ ਜਿਹੜੀ ਸ਼ਾਨ ਹੈ ਫਿੱਕੀ ਪੈ ਗਈ ਕੇਸਗੜ੍ਹ ਦੇ ਅੱਗੇ। ਚਿੱਟਾ ਲਿਬਾਸ ਗੁਰੂ ਗੋਬਿੰਦ ਸਿੰਘ ਨੇ ਪਹਿਨਿਆ ਹੋਇਆ, ਬਰੀਕ ਜਿਹਾ, ਹੱਥ ਵਿੱਚ ਨੰਗੀ ਸ਼ਮਸ਼ੀਰ ਹੈ। ਗਰਜਵੀਂ ਆਵਾਜ਼ ਦੇ ਵਿੱਚ ਹਜ਼ਾਰਾਂ ਦੇ ਇਕੱਠ ਅੰਦਰ ਬਾ ਆਵਾਜ਼ ਬੁਲੰਦ ਗੁਰੂ ਗੋਬਿੰਦ ਸਿੰਘ ਦੇ ਬੋਲ ਸਨ, ਮੈਨੂੰ ਇੱਕ ਸਿਰ ਦੀ ਲੋੜ ਹੈ। ਬਗੈਰ ਦੇਰੀ ਹੀਲ ਹੁਜਤ ਦੇ ਉੱਠਿਆ ਦਇਆ ਰਾਮ, ਬਾਹੋਂ ਪਕੜਿਆ, ਲੈ ਗਏ ਚਬੂਤਰੇ ਦੇ ਉੱਤੇ। ਭਰਪੂਰ ਵਾਰ ਜਦੋਂ ਚੰਡੀ ਦਾ ਕੀਤਾ, ਦਇਆ ਰਾਮ ਦਾ ਧੜ ਇੱਕ ਬੰਨੇ ਤੇ ਸਿਰ ਇੱਕ ਬੰਨੇ ਪਿਆ ਹੈ। ਦਰਬਾਰ ਦੇ ਵਿੱਚ, ਮਜਲਸ ਦੇ ਵਿੱਚ ਸਨਸਨੀ ਫੈਲ ਗਈ। ਲਹੂ ਭਿੱਜੀ ਤਲਵਾਰ ਹੈ। ਸਭ ਨੀਵੀਂ ਪਾ ਬੈਠੇ, ਕੁਝ ਡਰਦੇ ਮਾਰੇ ਦੌੜ ਗਏ ਨੇ ਅੱਖ ਬਚਾ ਕੇ। ਸਮਝ ਨਹੀਂ ਪੈਂਦੀ, ਦੁਨੀਆ ਤੇ ਬੜੇ ਗੁਰੂ ਹੋਏ, ਬੜੇ ਮੁਰੀਦ। ਗੁਰੂ ਦੀ ਸ਼ਰਨ ਆਉਂਦਾ ਹੈ, ਭੇਟਾ ਕੀ ਰੱਖਦਾ ਹੈ? ਬਸਤਰ ਰੱਖੇਗਾ, ਰਸਤ ਰੱਖ ਦਵੇਗਾ, ਵੱਡੀ ਗੱਲ ਹੈ ਮਾਇਆ ਚੜਾਵੇਗਾ। ਇਹੀ ਕੁਝ ਗੁਰੂ ਮੰਗਦੇ ਨੇ। ਅਜੀਬ ਗੁਰੂ ਹੈ ਗੋਬਿੰਦ ਸਿੰਘ, ਇਹਨੇ ਸਿਰ ਮੰਗ ਲਿਆ। ਅਜੀਬ ਮੁਰੀਦ ਨੇ ਇਹਦੇ ਜਾਂਦਿਆਂ ਹੀ ਸਿਰ ਦੇ ਦਿੱਤਾ। ਨਾ ਇਦਾਂ ਦਾ ਗੁਰੂ ਤੱਕਿਆ ਕਦੇ, ਨਾ ਕਦੇ ਚੇਲੇ ਹੀ ਤੱਕੇ ਨੇ। ਹਜੇ ਤਲਵਾਰ ਤੋਂ ਟਪਕ ਟਪਕ ਲਹੂ ਦੀਆਂ ਬੂੰਦਾਂ ਡਿੱਗਦੀਆਂ ਸਨ। ਦੂਜੀ ਵਾਰ ਕਲਗੀਧਰ ਨੇ ਬੁਲੰਦ ਆਵਾਜ਼ ਵਿੱਚ, ਗਰਜਵੀਂ ਆਵਾਜ਼ ਵਿੱਚ, ਬੱਦਲ ਵਾਂਗ ਗੱਜਦੇ ਹੋਏ ਐਲਾਨ ਕੀਤਾ, ਮੈਨੂੰ ਦੂਜੇ ਸਿਰ ਦੀ ਲੋੜ ਹੈ। ਧਰਮਦਾਸ ਉੱਠਿਆ। ਜੋ ਹਸ਼ਰ ਦਇਆ ਰਾਮ ਦਾ ਹੋਇਆ, ਉਹੀ ਧਰਮਦਾਸ ਦਾ ਹੋਇਆ। ਧੜ ਨਾਲੋਂ ਸਿਰ ਜੁਦਾ ਕਰ ਦਿੱਤਾ ਗਿਆ। ਇਸੇ ਤਰ੍ਹਾਂ ਬਾ ਆਵਾਜ਼ ਬੁਲੰਦ ਫਿਰ ਲਲਕਾਰਾ ਮਾਰਿਆ। ਯਕੇ ਬਾਅਦ ਦੀਗਰੇ ਤਿੰਨ ਸਿਰ ਹੋਰ ਗੁਰੂ ਗੋਬਿੰਦ ਰਾਏ ਨੇ ਲਏ, ਹਿੰਮਤ ਰਾਏ, ਮੋਹਕਮ ਚੰਦ ਤੇ ਸਾਹਿਬ ਚੰਦ। ਪੰਜ ਸਿਰ ਵੱਢ ਦਿੱਤੇ ਗਏ। ਪੰਜ ਧੜ ਪਏ ਨੇ ਚਬੂਤਰੇ ਤੇ, ਪੰਜ ਸਿਰ ਪਏ ਨੇ। ਪੰਜੇ ਸਿਰ ਉਠਾ ਕੇ ਪੰਜਾਂ ਧੜਾਂ ਦੇ ਨਾਲ ਜੋੜ ਕੇ ਰੱਖ ਦਿੱਤੇ। ਕਹਿੰਦੇ ਕਾਫਰਾਂ ਦੇ ਪੀਰ ਨੇ ਪੱਥਰ ਦਾ ਕੁੰਡਾ ਮੰਗਵਾਇਆ। ਪੱਥਰ ਦੇ ਕੁੰਡੇ ਤੋਂ ਬਾਅਦ ਲੋਹੇ ਦੀ ਕੜਾਹੀ ਮੰਗਵਾਈ। ਕੁੰਡੇ ਹੈ ਨਹੀਂ। ਹੁਣ ਅਬੁਲ ਤੁਰਾਨੀ ਨੂੰ ਨਹੀਂ ਪਤਾ, ਇਹਨੂੰ ਅਸੀਂ ਬਾਟਾ ਆਹਨੇ ਆ, ਬਿਨਾਂ ਕੁੰਡਿਆਂ ਤੋਂ ਲੋਹੇ ਦੀ ਕੜਾਹੀ ਨੂੰ। ਕਹਿੰਦਾ ਬੈਠਾ ਕਾਫਰਾਂ ਦਾ ਪੀਰ, ਉਹਦੇ ਵਿੱਚ ਤਲਵਾਰ ਘੁਮਾਉਂਦਾ ਹੈ, ਸਵੱਛ ਸਤਲੁਜ ਦਾ ਜਲ ਪਾਇਆ ਹੋਇਆ ਹੈ। ਤਲਵਾਰ ਖੰਡੇ ਨੂੰ ਕਹਿ ਰਿਹਾ ਅਬੁਲ ਤੁਰਾਨੀ। ਖੈਰ, ਡੇਢ ਦੋ ਘੰਟੇ ਕਹਿੰਦੇ ਉਹ ਕਲਾਮ ਪੜ੍ਹਦਾ ਰਿਹਾ। ਕੁਝ ਸਮੇਂ ਬਾਅਦ ਕਾਫਰਾਂ ਦੇ ਪੀਰ ਦੀ ਇੱਕ ਔਰਤ ਆਈ ਤੇ ਉਹਨੇ ਕੁਝ ਬਾਟੇ ਪਾ ਦਿੱਤਾ। ਇਹ ਮਾਤਾ ਜੀਤੋ ਜੀ ਬਾਰੇ ਕਹਿ ਰਿਹਾ ਤੇ ਵਸਤੂ ਦੀ ਜਿਹੜੀ ਗੱਲ ਹੈ ਪਤਾਸਿਆਂ ਬਾਬਤ ਕਰ ਰਿਹਾ ਹੈ। ਕਾਫਰਾਂ ਦਾ ਪੀਰ ਤਲਵਾਰ ਘੁਮਾਉਂਦਾ ਗਿਆ। ਜਦੋਂ ਆਬੇ ਹਯਾਤ ਤਿਆਰ ਹੋਇਆ, ਕਹਿੰਦੇ ਉਹ ਜਿਹੜੀ ਪਹਿਲੀ ਲਾਸ਼ ਹੈ ਦਇਆ ਰਾਮ ਦੀ, ਬਾਟਾ ਜੋ ਆਬੇ ਹਯਾਤ ਦਾ ਭਰਿਆ ਹੈ ਲੈ ਕੇ ਉਸ ਲਾਸ਼ ਦੇ ਕੋਲ ਬਹਿ ਗਿਆ।
ਉਸ ਲਾਸ਼ ਦੇ ਮੂੰਹ ਵਿੱਚ ਆਬੇ ਹਯਾਤ ਦੇ ਚੂਲੇ ਪਾਏ, ਸਰੀਰ ਤੇ ਛਿੱਟੇ ਮਾਰੇ, ਨੇਤਰਾਂ ਤੇ ਛਿੱਟੇ ਮਾਰੇ, ਕੇਸਾਂ ਵਿੱਚ ਚੂਲੇ ਪਾਏ ਤੇ ਗਰਜਵੀਂ ਆਵਾਜ਼ ਵਿੱਚ ਬੋਲਿਆ ਹੈ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਗਲੂਏ ਚੋਂ ਆਵਾਜ਼ ਨਿਕਲਣ ਦੀ ਦੇਰ ਸੀ, ਜੋ ਦਇਆ ਰਾਮ ਮੋਇਆ ਪਿਆ ਸੀ ਫੁੱਲਾਂ ਵਾਂਗੂ ਉੱਠ ਖੜਿਆ, ਗਰਜਵੀਂ ਆਵਾਜ਼ ਵਿੱਚ ਫਤਿਹ ਬੁਲਾਈ ਹੈ। ਕਹਿੰਦੇ ਉਹ ਜੋ ਭਰਿਆ ਹੋਇਆ ਪੰਡਾਲ ਹੈ, ਸੰਗਤਾਂ ਦਾ ਆਲਮ ਤਾਰੀ ਹੋ ਗਿਆ। ਸਮਝ ਨਹੀਂ ਪੈਂਦੀ ਕੈਸੀ ਕਰਾਮਾਤ ਪ੍ਰਗਟ ਹੋਈ ਹੈ। ਹਜ਼ਾਰਾਂ ਲੋਕ ਬੈਠੇ ਹੋਏ ਨੇ, ਵੇਖਦਿਆਂ ਵੇਖਦਿਆਂ ਦੂਸਰਾ, ਤੀਸਰਾ, ਚੌਥਾ, ਪੰਜਵਾਂ ਸਰੀਰ ਜੋ ਮੋਏ ਹੋਏ ਸਨ, ਇਸੇ ਤਰ੍ਹਾਂ ਹੀ ਆਬੇ ਹਯਾਤ ਦੇ ਕੇ ਸੁਰਜੀਤ ਕਰ ਦਿੱਤੇ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਰਾਏ ਨੇ ਇਹ ਅਗੰਮੀ ਕਰਾਮਾਤ ਵਰਤਾਈ। ਕਹਿੰਦਾ ਮੈਂ ਹੈਰਾਨ ਰਹਿ ਗਿਆ, ਇਹ ਪੀਰ ਹੈ, ਕਰਾਮਾਤੀ ਹੈ, ਸਮਝ ਪੈ ਗਈ। ਪਰ ਕੁਝ ਸਮੇਂ ਬਾਅਦ ਦੋਵੇਂ ਹੱਥ ਜੋੜ ਕੇ ਬੀਰ ਆਸਣ ਲਾ ਕੇ ਇਹਨਾਂ ਪੰਜਾਂ ਸਿੱਖਾਂ ਦੇ ਅੱਗੇ ਬੈਠਾ ਤੇ ਗਲੂਏ ਦੇ ਬੋਲ ਨੇ, ਚੇਲਿਆਂ ਨੂੰ ਆਖ ਰਿਹਾ ਹੈ, ਆਬੇ ਹਯਾਤ ਮੈਨੂੰ ਵੀ ਬਖਸ਼ ਦਿਓ। ਦੁਨੀਆ ਵਿੱਚ ਬੜੇ ਮੁਰੀਦ ਹੋਏ ਜਿਹੜੇ ਮੁਰਸ਼ਦ ਅੱਗੇ ਝੁਕੇ ਹੋਣਗੇ, ਜਿਹੜੇ ਝੁਕਣਗੇ, ਪਰ ਪਹਿਲਾ ਮੁਰਸ਼ਦ ਵੇਖਿਆ ਸੀ ਜਿਹੜਾ ਮੁਰੀਦਾਂ ਅੱਗੇ ਝੁਕਿਆ। ਉਹਨਾਂ ਪੁੱਛਿਆ, ਅਸੀਂ ਸਿਰ ਦੇ ਕੇ ਅੰਮ੍ਰਿਤ ਲਿਆ, ਤੁਸੀਂ ਕੀ ਦਿੰਦੇ ਹੋ? ਗਰਜਵੀਂ ਆਵਾਜ਼ ਵਿੱਚ ਗੋਬਿੰਦ ਰਾਏ ਜੀ ਬੋਲੇ, ਦਇਆ ਸਿੰਘ ਇੱਕ ਸਿਰ ਦਿੱਤਾ ਹੀ, ਮੈਂ ਕੌਮ ਦੇ ਲਈ ਸਰਬੰਸ ਵਾਰ ਦਵਾਂਗਾ। ਆਬੇ ਹਯਾਤ ਪ੍ਰਾਪਤ ਕੀਤਾ, ਖੰਡੇ ਦੀ ਪੌਲ ਪ੍ਰਾਪਤ ਕੀਤੀ ਤੇ ਗੋਬਿੰਦ ਰਾਏ ਬਣ ਗਿਆ ਗੁਰੂ ਗੋਬਿੰਦ ਸਿੰਘ। ਦਇਆ ਰਾਮ ਦਇਆ ਸਿੰਘ ਬਣਿਆ, ਇੱਕ ਧਰਮ ਸਿੰਘ ਬਣਿਆ, ਇੱਕ ਹਿੰਮਤ ਸਿੰਘ ਬਣਿਆ, ਇੱਕ ਮੋਹਕਮ ਸਿੰਘ ਬਣਿਆ, ਇੱਕ ਸਾਹਿਬ ਸਿੰਘ ਬਣਿਆ। ਇਉਂ ਪੰਜ ਪਿਆਰੇ ਗੁਰੂ ਨੇ ਸਾਜੇ। ਦੀਨ ਦੁਨੀਆ ਦੇ ਮਾਲਕ ਨੇ ਅਗੰਮੀ ਕਰਾਮਾਤ ਕੀਤੀ ਤੇ ਅਬੁਲ ਤੁਰਾਨੀ ਕਹਿੰਦਾ ਮੈਂ ਜ਼ਾਰੋ ਜ਼ਾਰ ਰੋਇਆ, ਮਨਾ ਮੈਂ ਕਿਉਂ ਨਾ ਉੱਠਿਆ ਆਬੇ ਹਯਾਤ ਲਈ। ਦਿਲ ਵੱਡਾ ਕੀਤਾ, ਕਦਮ ਬੋਸੀ ਕੀਤੀ ਗੁਰੂ ਗੋਬਿੰਦ ਸਿੰਘ ਦੀ, ਤਰਲਾ ਲਿਆ, ਬਾਪੂ ਮੈਂ ਕਲਮਾ ਛੱਡਦਾ ਹਾਂ ਅੱਜ ਤੋਂ, ਮੈਂ ਜਪਜੀ ਜਾਪ ਪੜਿਆ ਕਰਾਂਗਾ, ਮੈਨੂੰ ਖੰਡੇ ਦੀ ਪੌਲ ਬਖਸ਼ ਦੇ। ਕਹਿੰਦੇ ਮੈਨੂੰ ਉਹਨੇ ਤਰੁੱਠ ਕੇ ਪੌਲ ਬਖਸ਼ੀ ਤੇ ਅਬੁਲ ਤੁਰਾਨੀ ਅੱਜ ਤੋਂ ਬਣ ਗਿਆ ਅਜਮੇਰ ਸਿੰਘ। ਅਖੀਰਲੀ ਰਿਪੋਰਟ ਔਰੰਗਜ਼ੇਬ ਨੂੰ ਕਹਿੰਦੇ ਮੈਂ ਲਿਖੀ ਹੈ।
ਐ ਬਾਦਸ਼ਾਹ ਔਰੰਗਜ਼ੇਬ, ਗੁਰੂ ਗੋਬਿੰਦ ਸਿੰਘ ਖੁਦ ਖੁਦਾ ਹੈ, ਮੇਰੀ ਗੱਲ ਦਾ ਅਸਰ ਕਰੀਂ, ਇਹਦੇ ਨਾਲ ਮੱਥਾ ਨਾ ਲਾ, ਮੇਰੀ ਸਿਫਾਰਿਸ਼ ਤੇ ਅਮਲ ਕਰੀਂ। ਜੇ ਨਾ ਕੀਤਾ, ਜੇ ਇਹਦੇ ਨਾਲ ਮੱਥਾ ਲਾ ਛੱਡਿਆ, ਖਾਨਦਾਨ ਬਾਦਸ਼ਾਹਤ ਇਸ ਦੁਨੀਆ ਦੀਆਂ ਸਤਰਾਂ ਤੋਂ ਮਿਟ ਜਾਵੇਗੀ, ਨਾਮੋ ਨਿਸ਼ਾਨ ਤੇਰਾ ਮਿਟ ਜਾਵੇਗਾ। ਗੁਰੂ ਗੋਬਿੰਦ ਸਿੰਘ ਉਹ ਹਸਤੀ ਹੈ ਜਿਹਦੀ ਯਾਦ ਵਿੱਚ ਤੇਰੇ ਵਰਗੇ ਪੰਜ ਨਮਾਜ਼ਾਂ ਪੜ੍ਹਦੇ ਨੇ, ਉਹ ਖੁਦਾ ਦੁਨੀਆ ਤੇ ਗੁਰੂ ਗੋਬਿੰਦ ਸਿੰਘ ਬਣ ਕੇ ਆਇਆ ਹੈ। ਇਹਦੇ ਬਾਅਦ ਅਬੁਲ ਤੁਰਾਨੀ ਦੀ ਕਦੇ ਤੈਨੂੰ ਚਿੱਠੀ ਨਹੀਂ ਆਵੇਗੀ। ਕਲਮਾ ਛੱਡ ਕੇ ਹੁਣ ਜਪਜੀ ਜਾਪ ਸਵਈਏ ਚੌਪਈ ਆਨੰਦ ਪੜ੍ਹਨ ਲੱਗ ਪਿਆ ਹੈ ਅਜਮੇਰ ਸਿੰਘ। ਅੱਖੀਂ ਡਿੱਠਾ ਹਾਲ ਅਬੁਲ ਤੁਰਾਨੀ ਨੇ ਜੋ ਲਿਖਿਆ ਹੈ, ਇੱਕ ਵਿਸਾਖ ਦੀ ਇਹ ਘਟਨਾ ਵਾਪਰੀ। ਹੁਣ ਇੱਧਰ ਆ ਜਾਓ ਜਿਹੜੇ ਆਂਹਦੇ ਨੇ ਮੁਰਦੇ ਨੂੰ ਜ਼ਿੰਦਾ ਨਹੀਂ ਕੀਤਾ ਜਾ ਸਕਦਾ। ਦੁਨੀਆ ਤੇ ਦੋ ਹਸਤੀਆਂ ਨੇ ਜਿਨ੍ਹਾਂ ਵਿੱਚ ਇੱਕ ਕਰਾਮਾਤ ਹੈ, ਨਿਰਗੁਣ ਆਪ ਸਰਗੁਣ ਭੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਇੱਕ ਹੈ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮੇਸ਼ਵਰ ਹਰੀ ਨਾਰਾਇਣ ਖੁਦਾ, ਦੂਸਰਾ ਹੈ ਉਹਦੇ ਤੋਂ ਸਰਗੁਣ ਸਰੂਪ ਦਸੋ ਪਾਤਸ਼ਾਹੀਆਂ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ। ਬਾਣੀ ਚੋਂ ਇਹ ਗਵਾਹੀ ਦਵਾਂਗਾ, ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਰੱਬ ਨੂੰ ਭਾਵੇ ਤੇ ਬਿਨਾਂ ਸਾਹ ਤੋਂ ਜ਼ਿੰਦਾ ਕਰਦਾ, if it ਪਲੀਜ਼ਸ ਗੋਡ।